ਮਨਰੇਗਾ ਨਾਮ ਦੀ ਸਕੀਮ ਸਕੀਮ ਜਿਹੜੀ ਪਹਿਲਾਂ ਚੱਲ ਰਹੀ ਸੀ, ਕਾਫੀ ਲੰਮੇ ਸਮੇਂ ਤੋਂ ਜੇ ਆਪਾਂ ਕਹੀਏ ਕਿ ਚੱਲ ਰਹੀ ਸੀ, ਦੋ ਹਜ਼ਾਰ ਪੰਜ ਤੋਂ ਇਹਦਾ ਨਾਮ ਜਿਹੜਾ ਬਦਲ ਕੇ ਮਨਰੇਗਾ ਕੀਤਾ ਗਿਆ ਸੀ। ਔਰ ਮਨਰੇਗਾ Mahatma Gandhi National Rural Employment Guarantee Act ਜੇ ਇਹਦਾ ਪੂਰਾ ਫੁੱਲ ਫਾਰਮ ਬਣਦੀ ਹੈਗੀ ਆ। ਤੇ ਹੁਣ ਸਰਕਾਰ ਨੇ ਜਿਹੜਾ ਹੈ ਇਹਦਾ ਨਵਾਂ ਜਿਹੜਾ ਨਾਮ ਦਿੱਤਾ ਹੈਗਾ, ਉਹ ਕਹਿੰਦੇ ਕਿ ਵੀਬੀ ਵਿਕਸਿਤ ਭਾਰਤ G RAM G guarantee for Rozgar and Ajeevika Mission. ਮਤਲਬ ਕੁੱਲ ਮਿਲਾ ਕੇ ਜੀ ਰਾਮ ਜੀ ਬਣਾਉਣਾ ਹੈ, ਡਸਨਟ ਮੈਟਰ ਕਿ ਉਹਦੇ 'ਚ ਤੁਸੀਂ ਹਿੰਦੀ ਵਾਲੇ ਵਰਡ ਪਾ ਰਹੇ ਹੋ ਜਾਂ ਤੁਸੀਂ ਅੰਗਰੇਜ਼ੀ ਵਾਲੇ ਪਾ ਰਹੇ ਹੋ। ਤੇ ਇਸ ਨੂੰ ਲੈ ਕੇ ਹੀ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਮਸਲਾ ਚੱਕ ਰਹੀਆਂ ਨੇ। ਪਹਿਲਾਂ ਕੀ ਹੁੰਦਾ ਸੀ ਕਿ ਤਕਰੀਬਨ ਜਿਹੜਾ ਹੈ ਨੱਬੇ ਪਰਸੈਂਟ ਜਿਹੜਾ ਹੈ ਉਹ ਸੈਂਟਰ ਵੱਲੋਂ ਫੰਡ ਆਉਂਦਾ ਸੀ ਤੇ ਜਿਹੜਾ ਦਸ ਪਰਸੈਂਟ ਕਹਿ ਲਓ ਕਿ ਰਾਅ ਮਟੀਰੀਅਲ ਵਗੈਰਾ ਜਾਂ ਕੁਛ ਇਦਾਂ ਦਾ ਹੈਗਾ ਉਹ ਸਟੇਟ ਦੇ ਵੱਲੋਂ ਹੁੰਦਾ ਸੀ। ਤੇ ਕੋਵਿਡ ਦੇ ਟਾਈਮ ਤੇ ਤੁਹਾਨੂੰ ਯਾਦ ਹੋਵੇਗਾ ਕਿ ਬਕਾਇਦਾ ਇੱਕ ਵੱਡੀ ਫੰਡਿੰਗ ਜਿਹੜੀ ਹੈ ਸੈਂਟਰ ਦੇ ਵੱਲੋਂ ਵੱਖ-ਵੱਖ ਰਾਜਾਂ ਨੂੰ ਇਸੇ ਕਰਕੇ ਹੋਈ ਸੀ ਕਿ ਮਨਰੇਗਾ ਕਰਕੇ ਹੋਈ ਸੀ। ਔਰ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੀ ਸਰਕਾਰ ਆਉਂਦੀ ਹੈ ਤੇ ਉਹਨਾਂ ਨੇ ਐਲਾਨ ਕੀਤਾ ਸੀ, ਕਹਿੰਦੇ ਕਿ ਇਹ ਮਨਰੇਗਾ ਕਿਉਂ। ਬਾਕੀ ਜਿਹੜੀ ਨਾਮ ਦੀ ਗੱਲ ਹੈ, ਨਾਮ ਤੇ ਸਿੱਖਾਂ ਦੇ ਨਾਲ ਕੋਈ ਮਹਾਤਮਾ ਗਾਂਧੀ ਦਾ ਵੀ ਕੋਈ ਬਹੁਤਾ ਜ਼ਿਆਦਾ ਚੰਗਾ ਰਿਸ਼ਤਾ ਨਹੀਂ ਸੀਗਾ ਕਿ ਉਹ ਵੀ ਸਿੱਖਾਂ ਨੂੰ ਸਮੇਂ-ਸਮੇਂ ਤੇ ਵਰਤਦਾ ਰਿਹਾ, ਜਾਂ ਜਿਸ ਤਰੀਕੇ ਦੇ ਨਾਲ ਕਾਂਗਰਸ ਵੱਲੋਂ ਵਾਅਦੇ ਕੀਤੇ ਗਏ ਕਿ ਸਿੱਖਾਂ ਨੂੰ ਕੋਈ ਵੀ ਜਿਹੜਾ ਆਜ਼ਾਦ ਭਾਰਤ ਦੇ ਵਿੱਚ ਇਸ ਤਰ੍ਹਾਂ ਦਾ ਕਾਨੂੰਨ ਜਿਹੜਾ ਹੈ ਪਾਸ ਨਹੀਂ ਹੋਏਗਾ ਜਿਸ ਤੋਂ ਸਿੱਖ ਸਹਿਮਤ ਨਾ ਹੋਣ, ਇਹ ਬਕਾਇਦਾ ਔਨ ਰਿਕਾਰਡ ਚੀਜ਼ਾਂ ਹੈਗੀਆਂ ਨੇ। ਫਿਰ ਜਿਸ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਰੇ ਉਸਨੇ ਸ਼ਬਦਾਵਲੀ ਵਰਤੀ, ਮਤਲਬ ਸਿੱਖ ਇੱਕ ਤਰੀਕੇ ਦੇ ਨਾਲ ਪੂਰੀ ਘੇਰਾਬੰਦੀ ਦੇ ਵਿੱਚ ਨਹਿਰੀ ਤੇ ਨਹਿਰੂ ਤੇ ਗਾਂਧੀ ਦੀ ਲੀਡਰਸ਼ਿਪ ਦੇ ਵੱਲੋਂ ਆਏ ਹੈਗੇ ਆ।
ਜੀ, ਗੱਲਬਾਤ ਕਰਾਂਗੇ ਸਰਕਾਰ ਦੇ ਵੱਲੋਂ ਚਲਾਈ ਗਈ ਇੱਕ ਅਜਿਹੀ ਸਕੀਮ ਦੀ ਜੋ ਕਾਫੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਸੀ, ਲੇਕਿਨ ਹੁਣ ਉਸ ਸਕੀਮ ਦਾ ਨਾਮ ਬਦਲ ਦਿੱਤਾ ਗਿਆ। ਵਿਰੋਧੀ ਧਿਰਾਂ ਸਵਾਲ ਖੜਾ ਕਰ ਰਹੀਆਂ ਨੇ। ਹੁਣ ਸਰਕਾਰ ਨੇ ਮਤਾ ਸਾਹਮਣੇ ਰੱਖਿਆ, ਸਵਾਲ ਇਹ ਹੈ ਕਿ ਮਤਾ ਪਾਸ ਹੋਏਗਾ ਜਾਂ ਨਹੀਂ। ਕਿਹੜੀ ਸਕੀਮ ਸੀ ਤੇ ਕੀ ਨਾਮ ਰੱਖ ਦਿੱਤਾ ਗਿਆ ਤੇ ਵਿਰੋਧ ਕਿਉਂ ਹੋ ਰਿਹਾ?
ਬਿਲਕੁਲ, ਜਿਹੜੀ ਮਨਰੇਗਾ ਨਾਮ ਦੀ ਸਕੀਮ ਸਕੀਮ ਜਿਹੜੀ ਪਹਿਲਾਂ ਚੱਲ ਰਹੀ ਸੀ, ਕਾਫੀ ਲੰਮੇ ਸਮੇਂ ਤੋਂ ਜੇ ਆਪਾਂ ਕਹੀਏ ਕਿ ਚੱਲ ਰਹੀ ਸੀ, ਦੋ ਹਜ਼ਾਰ ਪੰਜ ਤੋਂ ਇਹਦਾ ਨਾਮ ਜਿਹੜਾ ਬਦਲ ਕੇ ਮਨਰੇਗਾ ਕੀਤਾ ਗਿਆ ਸੀ। ਔਰ ਮਨਰੇਗਾ Mahatma Gandhi National Rural Employment Guarantee Act ਜੇ ਇਹਦਾ ਪੂਰਾ ਫੁੱਲ ਫਾਰਮ ਬਣਦੀ ਹੈਗੀ ਆ। ਤੇ ਹੁਣ ਸਰਕਾਰ ਨੇ ਜਿਹੜਾ ਹੈ ਇਹਦਾ ਨਵਾਂ ਜਿਹੜਾ ਨਾਮ ਦਿੱਤਾ ਹੈਗਾ, ਉਹ ਕਹਿੰਦੇ ਕਿ ਵੀਬੀ ਵਿਕਸਿਤ ਭਾਰਤ G RAM G guarantee for Rozgar and Ajeevika Mission. ਮਤਲਬ ਕੁੱਲ ਮਿਲਾ ਕੇ ਜੀ ਰਾਮ ਜੀ ਬਣਾਉਣਾ ਹੈ, ਡਸਨਟ ਮੈਟਰ ਕਿ ਉਹਦੇ 'ਚ ਤੁਸੀਂ ਹਿੰਦੀ ਵਾਲੇ ਵਰਡ ਪਾ ਰਹੇ ਹੋ ਜਾਂ ਤੁਸੀਂ ਅੰਗਰੇਜ਼ੀ ਵਾਲੇ ਪਾ ਰਹੇ ਹੋ। ਤੇ ਇਸ ਨੂੰ ਲੈ ਕੇ ਹੀ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਮਸਲਾ ਚੱਕ ਰਹੀਆਂ ਨੇ। ਹੁੰਦੀ ਕੀ ਹੈ ਕਿ ਜਿਹੜੇ ਅਨਸਕਿਲਡ ਵਰਕਰ ਹੁੰਦੇ ਨੇ ਉਹਨਾਂ ਨੂੰ ਇੱਕ ਸਕੀਮ ਸੀ ਜਿਸ ਦੇ ਵਿੱਚ ਕਿ ਉਹਨਾਂ ਨੂੰ ਸਾਲ 'ਚ ਸੌ ਦਿਨ ਜਿਹੜਾ ਹੈ ਕੰਮ ਤੇ ਦਿੱਤਾ ਹੀ ਜਾਣਾ ਸੀ।
ਜੀ।
ਤੇ ਹੁਣ ਉਹਦੇ ਵਿੱਚ ਕਾਫੀ ਸਾਰੇ ਜਿਹੜੇ ਬਦਲਾਵ ਨੇ ਸਰਕਾਰ ਦੇ ਵੱਲੋਂ ਨਵੇਂ ਬਿੱਲ ਦੇ ਅੰਦਰ ਕੀਤੇ ਗਏ ਨੇ ਔਰ ਬਿੱਲ ਨੂੰ ਮਨਜ਼ੂਰੀ ਵੀ ਮਿਲ ਗਈ ਹੈ ਤੇ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਮੈਜੋਰਿਟੀ ਦੇ ਇਹਨਾਂ ਦੇ ਕੋਲ ਹੈ ਹੀ ਹੈ, ਤੇ ਪਾਸ ਵੀ ਸ਼ਾਇਦ ਹੋ ਜਾਵੇਗਾ, ਇਸ ਦੇ ਵਿੱਚ ਵੀ ਕੋਈ ਉਹ ਨਹੀਂ ਹੈ। ਉਸ ਨੂੰ ਲੈ ਕੇ ਬਕਾਇਦਾ ਜਿਹੜਾ ਹੈ ਪਹਿਲਾਂ ਕੀ ਹੁੰਦਾ ਸੀ ਕਿ ਤਕਰੀਬਨ ਜਿਹੜਾ ਹੈ ਨੱਬੇ ਪਰਸੈਂਟ ਜਿਹੜਾ ਹੈ ਉਹ ਸੈਂਟਰ ਵੱਲੋਂ ਫੰਡ ਆਉਂਦਾ ਸੀ ਤੇ ਜਿਹੜਾ ਦਸ ਪਰਸੈਂਟ ਕਹਿ ਲਓ ਕਿ ਰਾਅ ਮਟੀਰੀਅਲ ਵਗੈਰਾ ਜਾਂ ਕੁਛ ਇੱਦਾਂ ਦਾ ਹੈਗਾ ਹੈ, ਉਹ ਸਟੇਟ ਦੇ ਵੱਲੋਂ ਹੁੰਦਾ ਸੀ। ਤੇ ਕੋਵਿਡ ਦੇ ਟਾਈਮ ਤੇ ਤੁਹਾਨੂੰ ਯਾਦ ਹੋਵੇਗਾ ਕਿ ਬਕਾਇਦਾ ਇੱਕ ਵੱਡੀ ਫੰਡਿੰਗ ਜਿਹੜੀ ਹੈ ਸੈਂਟਰ ਦੇ ਵੱਲੋਂ ਵੱਖ-ਵੱਖ ਰਾਜਾਂ ਨੂੰ ਇਸੇ ਕਰਕੇ ਹੋਈ ਸੀ ਕਿ ਮਨਰੇਗਾ ਕਰਕੇ ਹੋਈ ਸੀ। ਔਰ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੀ ਸਰਕਾਰ ਆਉਂਦੀ ਹੈ ਤੇ ਉਹਨਾਂ ਨੇ ਐਲਾਨ ਕੀਤਾ ਸੀ, ਕਹਿੰਦੇ ਕਿ ਇਹ ਮਨਰੇਗਾ, ਕਿਉਂਕਿ ਉਦੋਂ ਇਹ ਗੱਲ ਚੱਲ ਰਹੀ ਸੀ ਕਿ ਸ਼ਾਇਦ ਇਹਨੂੰ ਉਦੋਂ ਬੰਦ ਕਰ ਦਿੱਤਾ ਜਾਵੇਗਾ, ਕਹਿੰਦੇ ਕਿ ਇਹ ਜਿਹੜਾ ਹੈ ਇਹਨੂੰ ਅਸੀਂ ਬੰਦ ਨਹੀਂ ਕਰਾਂਗੇ, ਇਸੇ ਤਰੀਕੇ ਦੇ ਨਾਲ ਚੱਲਦਾ ਰੱਖਾਂਗੇ, ਕਿਉਂਕਿ ਇਹ ਸਤਾਰਾਂ ਸਾਲਾਂ ਦਾ ਕਾਂਗਰਸ ਦੀ ਸਰਕਾਰ ਦਾ ਫੇਲੀਅਰ ਹੈਗਾ ਹੈ ਕਿ ਅਸੀਂ ਆਪਣੇ ਲੋਕਾਂ ਨੂੰ ਇੰਨਾ ਵੀ ਕਾਬਿਲ ਨਹੀਂ ਬਣਾ ਸਕੇ ਕਿ ਉਹ ਚੱਜ ਦਾ ਕੋਈ ਰੋਜ਼ਗਾਰ ਲੱਭ ਲੈਣ ਜਾਂ ਉਹ ਆਪਣੀ ਜਿਹੜੀ ਰੋਟੀ ਪਾਣੀ ਦਾ ਜਿਹੜਾ ਇੰਤਜ਼ਾਮ ਕਰ ਸਕਣ। ਤਕਰੀਬਨ ਸਾਢੇ ਬਾਰਾਂ ਕਰੋੜ ਦੇ ਕਰੀਬ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜੇ ਮਜ਼ਦੂਰ ਹੈਗੇ ਨੇ ਉਹ ਇਸ ਦੇ ਨਾਲ ਜੁੜੇ ਹੋਏ ਸੀ, ਕਿਉਂਕਿ ਹੁੰਦਾ ਕੀ ਸੀਗਾ ਕਿ ਉਹਨਾਂ ਨੂੰ ਕੰਮ ਤੁਹਾਨੂੰ ਦੇਣਾ ਹੀ ਪੈਣਾ, ਚਾਹੇ ਤੁਸੀਂ ਪੱਤੇ ਵੱਢਣ ਦਾ ਕੰਮ ਦੇ ਦਿਓ, ਚਾਹੇ ਤੁਸੀਂ ਦੇਖਿਆ ਹੋਣਾ ਨਾ ਕੁਛ ਨਾ ਕੁਛ ਪਿੰਡਾਂ ਦੇ ਵਿੱਚ ਆਮ ਚੱਲਦਾ ਹੀ ਰਹਿੰਦਾ ਹੁੰਦਾ ਸੀ। ਤੇ ਉਸ ਨੂੰ ਜਿਹੜਾ ਹੈ ਲੈ ਕੇ ਹੁਣ ਜਿਹੜਾ ਇਹਨਾਂ ਨੇ ਕੁਛ ਚੇਂਜਸ ਕੀਤੇ ਨੇ, ਦਿਨ ਉਹਦੇ ਵਧਾ ਕੇ ਸੌ ਤੋਂ ਇੱਕ ਸੌ ਪੱਚੀ ਕਰਦੇ ਨੇ ਤੇ ਨਾਲ ਜਿਹੜਾ ਨਾਮ ਫਿਰ ਉਹਨਾਂ ਨੇ ਕੀ ਕੀਤਾ ਹੈ ਕਿ ਸਟੇਟ ਤੇ ਸਾਰਾ ਬੋਝ ਪਾ ਦਿੱਤਾ ਹੈ ਕਿ ਜਿਹੜਾ ਚਾਲੀ ਪਰਸੈਂਟ ਜਿਹੜਾ ਉਹ ਕਹਿੰਦੇ ਕਿ ਸਟੇਟ ਦੇਗੀ, ਸੱਠ ਪਰਸੈਂਟ ਸੈਂਟਰ ਦੇਗੀ।
ਠੀਕ। ਹੂੰ ਜੀ।
ਤੇ ਹੋਣਾ ਕੀ ਹੈ ਕਿ ਸਟੇਟਾਂ ਤੇ ਆਲਰੇਡੀ, ਜਿੱਦਾਂ ਹੁਣ ਜੇ ਆਪਾਂ ਪੰਜਾਬ ਦੇ ਸੰਦਰਭ 'ਚ ਦੇਖੀਏ, ਪੰਜਾਬ ਤੇ ਆਲਰੇਡੀ ਕਰਜ਼ਾਈ ਹੈਗਾ, ਪੰਜਾਬ ਦੇ ਕੋਲ ਕੀ ਇੰਨੀ ਫੰਡਿੰਗ ਹੈਗੀ ਹੈ ਕਿ ਉਹ ਇੱਦਾਂ ਦੇ ਜਿਹੜੇ ਪ੍ਰੋਜੈਕਟਸ ਹੈਗੇ ਨੇ ਉਹਨਾਂ ਨੂੰ ਕਰ ਸਕੇ? ਇਹ ਇੱਕ ਵੱਡਾ ਸਵਾਲ ਹੈ। ਬਾਕੀ ਜਿਹੜੀ ਨਾਮ ਦੀ ਗੱਲ ਹੈ, ਨਾਮ ਤੇ ਸਿੱਖਾਂ ਦੇ ਨਾਲ ਕੋਈ ਮਹਾਤਮਾ ਗਾਂਧੀ ਦਾ ਵੀ ਕੋਈ ਬਹੁਤਾ ਜ਼ਿਆਦਾ ਚੰਗਾ ਰਿਸ਼ਤਾ ਨਹੀਂ ਸੀਗਾ ਕਿ ਉਹ ਵੀ ਸਿੱਖਾਂ ਨੂੰ ਸਮੇਂ-ਸਮੇਂ ਤੇ ਵਰਤਦਾ ਰਿਹਾ, ਜਾਂ ਜਿਸ ਤਰੀਕੇ ਦੇ ਨਾਲ ਕਾਂਗਰਸ ਵੱਲੋਂ ਵਾਅਦੇ ਕੀਤੇ ਗਏ ਕਿ ਸਿੱਖਾਂ ਨੂੰ ਕੋਈ ਵੀ ਜਿਹੜਾ ਆਜ਼ਾਦ ਭਾਰਤ ਦੇ ਵਿੱਚ ਇਸ ਤਰ੍ਹਾਂ ਦਾ ਕਾਨੂੰਨ ਜਿਹੜਾ ਹੈ ਪਾਸ ਨਹੀਂ ਹੋਏਗਾ ਜਿਸ ਤੋਂ ਸਿੱਖ ਸਹਿਮਤ ਨਾ ਹੋਣ, ਇਹ ਬਕਾਇਦਾ ਔਨ ਰਿਕਾਰਡ ਚੀਜ਼ਾਂ ਹੈਗੀਆਂ ਨੇ।
ਜੀ
ਫਿਰ ਜਿਸ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਰੇ ਉਸਨੇ ਸ਼ਬਦਾਵਲੀ ਵਰਤੀ, ਮਤਲਬ ਸਿੱਖ ਇੱਕ ਤਰੀਕੇ ਦੇ ਨਾਲ ਪੂਰੀ ਘੇਰਾਬੰਦੀ ਦੇ ਵਿੱਚ ਨਹਿਰੀ ਤੇ ਨਹਿਰੂ ਤੇ ਗਾਂਧੀ ਦੀ ਲੀਡਰਸ਼ਿਪ ਦੇ ਵੱਲੋਂ ਆਏ ਹੈਗੇ ਆ।
ਜੀ।
ਤੇ ਦੂਜੇ ਬੰਨੇ ਜੇ ਆਪਾਂ ਇਸ ਹਿੰਦੂਤਵ ਵਾਲੀ ਗੱਲ ਕਰੀਏ ਤੇ ਇਹਨਾਂ ਵਾਲਾ ਵੀ ਉਹ ਸੇਮ ਹੀ ਹੈ, ਇਹ ਸਿੱਖਾਂ ਨੂੰ ਆਪਣੇ ਅੰਦਰ ਸਿਮੂਲੇਟ ਕਰਨਾ ਚਾਹੁੰਦੇ ਨੇ। ਤੇ ਇਹੀ ਹੈ ਕਿ ਨਾਮਾਂ ਦੀ ਰਾਜਨੀਤੀ ਦੇ ਵਿੱਚ ਜਾਂ ਆਪਾਂ ਦੇਖਿਆ ਕਿ ਵੰਦੇ ਮਾਤਰਮ ਨੂੰ ਲੈ ਕੇ ਜਿਹੜਾ ਹੈ ਕਿ ਉਹ ਕਿਉਂਕਿ ਬੰਗਾਲ ਦੀਆਂ ਚੋਣਾਂ ਆ ਰਹੀਆਂ ਨੇ ਤੇ ਉਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਰੌਲਾ ਹੈ ਉਹ ਪਾਇਆ ਹੋਇਆ ਹੈ। ਮਤਲਬ ਅਨਨੈਸੈਸਰੀ ਚੀਜ਼ਾਂ, ਕੀ ਇਹਨਾਂ ਦੇ ਨਾਲ ਕੋਈ ਅਨਐਮਪਲੋਇਮੈਂਟ ਤੇ ਫਰਕ ਪਏਗਾ ਇੱਦਾਂ ਨਾਮ ਬਦਲਣ ਦੇ ਨਾਲ? ਇਹ ਇੱਕ ਜਿਹੜਾ ਹੈ ਵੱਡਾ ਮੁੱਦਾ ਹੈ। ਕੀ ਇਹਦੇ ਨਾਲ ਡਾਲਰ ਤੁਹਾਡਾ ਸੈੱਟ ਹੋ ਜਾਏਗਾ? ਕੀ ਇਹਦੇ ਨਾਲ ਜਿਹੜੀ ਆਮ ਬੰਦੇ ਦੀ ਸੁਰੱਖਿਆ, ਜਿਹੜੀ ਆਮ ਬੰਦੇ ਨੂੰ ਜੋ ਚੀਜ਼ਾਂ ਚਾਹੀਦੀਆਂ ਨੇ ਜਾਂ ਜਿਹੜੇ ਗਰੀਬੀ ਰੇਖਾ ਤੋਂ ਥੱਲੇ ਰਹੇ ਨੇ, ਕੀ ਉਹਨਾਂ ਦਾ ਭਲਾ ਹੋਏਗਾ? ਕੀ ਇਹਦੇ ਨਾਲ ਤੁਹਾਡਾ ਐਕਸਪੋਰਟ ਵਧੇਗਾ? ਇਹ ਅਸਲ ਸਵਾਲ ਜਿਹੜੇ ਨੇ ਜਿਨ੍ਹਾਂ ਦੇ ਵੱਲ ਗੌਰ ਨਹੀਂ ਕੀਤਾ ਜਾ ਰਿਹਾ।
ਨਾਮ ਬਦਲਣ ਦੀ ਪਾਲਿਸੀ ਤਾਂ ਇਹ ਪਹਿਲਾਂ ਤੋਂ ਚਲਾਉਂਦੇ ਆ ਰਹੇ ਨੇ, ਕਿਸੇ ਸ਼ਹਿਰ ਦਾ ਨਾਮ ਬਦਲਣਾ ਹੋਏ ਜਾਂ ਹੁਣ ਸਕੀਮ ਦਾ।
ਬਿਲਕੁਲ, ਇਹ ਦੇਖੋ ਨਾ ਕਿ ਹੁਣ ਜਿਨ੍ਹਾਂ ਦੇ ਕੋਲ ਫਿਰ ਪਾਵਰ ਹੁੰਦੀ ਹੈ, ਉਹਨਾਂ ਨੇ ਤੇ ਫਿਰ ਕਰਨਾ ਹੀ ਹੈ ਨਾ, ਅਗਲਿਆਂ ਨੇ ਤੇ ਫਿਰ ਬਾਬਰੀ ਮਸਜਿਦ ਵੀ ਬਣਾਉਣੀ ਹੈ ਤੇ ਨਾਮ ਵੀ ਬਦਲਣੇ ਨੇ।
ਜੀ ਹੂੰ
ਤੇ ਆਉਣ ਵਾਲੇ ਸਮੇਂ 'ਚ ਜੇ ਆਪਾਂ ਕਹੀਏ ਕਿ ਨਹੀਂ, ਉਹ ਸਾਡੇ ਨਾਲ ਬੜੇ ਚੰਗੇ ਨੇ, ਤੇ ਜਦੋਂ ਉਹੀ ਹੈ ਨਾ ਕਿ ਜਰਮਨ ਦੀ ਇੱਕ ਕਹਾਵਤ ਹੈਗੀ ਹੈ ਕਿ ਖਾਸ ਕਰਕੇ ਜਦੋਂ ਜਿਊਇਸ਼ ਦੇ ਉੱਤੇ ਹਮਲੇ ਹੁੰਦੇ ਨੇ, ਜਦੋਂ ਇਹਨਾਂ ਦਾ ਜੈਨੋਸਾਈਡ ਹੁੰਦਾ ਹੈ, ਤੇ ਉਹ ਕਹਿੰਦਾ ਕਿ ਪਹਿਲਾਂ ਉਹ ਜਿਹੜਾ ਹੈਗਾ ਕਿ ਮੇਰੇ ਸ਼ਹਿਰ ਦੀ ਲਈ ਆਏ, ਵੀ ਮਾਰਨ ਦੇ ਲਈ ਆਏ, ਤੇ ਮੈਂ ਉਦੋਂ ਚੁੱਪ ਰਿਹਾ ਕਿ ਸ਼ਹਿਰ 'ਚ ਆਏ ਆ, ਮੇਰੇ ਘਰੇ ਥੋੜ੍ਹੀ ਆਏ ਹੈਗੇ ਆ। ਕਹਿੰਦਾ ਫਿਰ ਉਹਨਾਂ ਨੇ ਕਹਿੰਦਾ ਕਿ ਮੇਰੇ ਪੂਰੇ ਮੁਹੱਲੇ ਦੇ ਵਿੱਚ ਆਏ, ਮੈਂ ਤਾਂ ਵੀ ਚੁੱਪ ਚੁੱਪ ਰਿਹਾ ਕਿ ਭਾਈ ਮੁਹੱਲੇ 'ਚ ਹੀ ਆਈ ਆ, ਤਾਂ ਵੀ ਕੀ ਮਸਲਾ ਹੈਗਾ। ਫਿਰ ਕਹਿੰਦਾ ਕਿ ਉਹ ਮੇਰੇ ਗੁਆਂਢੀ ਦੇ ਲਈ ਆਏ, ਤੇ ਕਹਿੰਦਾ ਮੈਂ ਤਾਂ ਵੀ ਚੁੱਪ ਰਿਹਾ ਵੀ ਮੇਰੇ ਘਰੇ ਥੋੜ੍ਹੀ ਆਏ। ਤੇ ਕਹਿੰਦਾ ਜਦੋਂ ਮੇਰੇ ਘਰੇ ਆਏ ਤੇ ਮੇਰੇ ਲਈ ਬੋਲਣ ਵਾਲਾ ਕੋਈ ਨਹੀਂ ਸੀ। ਇਹ ਜਿਹੜਾ ਇੱਕ ਮਾਹੌਲ ਜਿਹੜਾ ਹੈ ਉਹ ਚੱਲ ਰਿਹਾ ਹੈਗਾ, ਚਾਹੇ ਉਹ ਧਾਰਾ ਤਿੰਨ ਸੌ ਸੱਤਰ ਵਾਲਾ ਮਸਲਾ ਹੋਵੇ ਜਾਂ ਉਸ ਤੋਂ ਬਾਅਦ ਹੌਲੀ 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 ਕਿ ਹਾਲ ਦੀ ਘੜੀ ਉਹਨਾਂ ਦਾ ਫੋਕਸ ਇੱਕ ਕਮਿਊਨਿਟੀ ਨੂੰ ਧੱਕੇ ਦੇ ਨਾਲ ਲਾਉਣਾ ਹੈ। ਤੇ ਜੇ ਉੱਥੇ ਇਹ ਅਸੀਂ ਉਹ ਦੇਖੀਏ ਕਿ ਕੀ ਅਸੀਂ ਉਹਨਾਂ ਨੂੰ ਪ੍ਰਵਾਨ ਹੈਗੇ ਆ, ਤੇ ਉਹ ਤੇ ਤੁਹਾਡੀਆਂ ਜਿਹੜੀਆਂ ਬੇਸਿਕ ਮੰਗਾਂ ਹੈ ਉਹ ਨਹੀਂ ਮੰਨ ਰਹੇ ਹੈਗੇ, ਤੇ ਤੁਸੀਂ ਉਹਨਾਂ ਨੂੰ ਕਿੱਥੋਂ ਪ੍ਰਵਾਨ ਹੋ ਜਾਵੋਗੇ?
ਜੀ ਹੂੰ
ਇਹ ਚਾਹੇ ਆਪਾਂ ਅੱਜ ਸਮਝ ਲਈਏ, ਕੱਲ੍ਹ ਸਮਝ ਲਈਏ, ਆਉਣ ਵਾਲੇ ਸਮੇਂ 'ਚ ਸਮਝ ਲਈਏ, ਇਹ ਗੱਲ ਸਿੱਖਾਂ ਨੂੰ ਸਮਝਣੀ ਪੈਣੀ ਆ।
ਬਿਲਕੁਲ,
ਜੇ ਜਦ ਤੱਕ ਸਮਝਾਂਗੇ ਨਹੀਂ ਤੇ ਇਹਦਾ ਜਿਹੜਾ ਹੱਲ ਹੈ ਨਹੀਂ ਹੋਵੇਗਾ।
ਡੈਫੀਨਿਟਲੀ। ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਫਿਲਹਾਲ ਅੱਜ ਦੇ ਲਈ ਬਸ ਇੰਨਾ ਹੀ ਜੀ। ਆਪ ਸਭ ਤੋਂ ਇਜਾਜ਼ਤ ਚਾਹਾਂਗੇ, ਅਗਲੇ ਹਫਤੇ ਮੁੜ ਤੋਂ ਹੋਵਾਂਗੇ ਹਾਜ਼ਰ। ਸਰਦਾਰ ਜਗਜੀਤ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ। ਫਤਿਹ ਦੀ ਸਾਂਝ ਪਾਵਾਂਗੇ, ਸੰਗਤ ਤੋਂ ਇਜਾਜ਼ਤ ਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।